ਅੱਜ ਬਹੁਤ ਵਧੀਆ ਉਪਰਾਲਾ ਵਾ ਵਿਧਾਨ ਸਭਾ ਹਲਕਾ ਪੂਰਬੀ 'ਚ, ਜਿਹੜਾ ਵਾਰਡ ਨੰਬਰ ਨੌਂ ਆ ਤੇ ਸ਼ਕਤੀ ਨਗਰ ਦੇ ਵਿੱਚ ਸ਼ਕਤੀ ਯੂਥ ਵੈਲਫੇਅਰ society ਦੇ ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਅੱਜ ਖੂਨਦਾਨ ਕੈਂਪ ਲਵਾਇਆ ਵਾ ਤੇ ਬਹੁਤ ਬਹੁਤ ਵਧਾਈ ਦਿੰਦਾ ਉਹਨਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਕਿਉਂਕਿ ਇਹ ਹਮੇਸ਼ਾ ਹੀ ਸਮਾਜ ਦੀ ਸੇਵਾ 'ਚ ਲੱਗੇ ਰਹਿੰਦੇ ਆ ਤੇ ਕੀਰਤਨ ਦਰਬਾਰ ਵੀ ਕਰਾਉਂਦੇ ਨੇ ਤੇ ਖੂਨਦਾਨ ਕੈਂਪ ਲਾਉਂਦੇ ਨੇ, ਹੋਰ ਉਪਰਾਲੇ ਕਰਦੇ ਨੇ ਸਮਾਜ ਸੇਵਾ ਵਾਸਤੇ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ। ਔਰ ਜਿਹੜੇ ਨੌਜਵਾਨਾਂ ਨੂੰ ਵੈਸੇ ਅੱਜ ਦੀ ਡੇਟ 'ਚ ਸਮਝਾਉਣ ਦੀ ਲੋੜ ਨਹੀਂ, ਸਾਰੇ ਸੂਝਵਾਨ ਨੇ ਤੇ ਸਾਰੇ ਸਮਝਦਾਰ ਨੇ, ਤੇ ਫਿਰ ਵੀ ਮੈਂ ਬੇਨਤੀ ਸਾਰਿਆਂ ਨੂੰ ਇਹ ਕਰਦਾ ਨੌਜਵਾਨਾਂ ਨੂੰ, ਆਓ ਇਕੱਠੇ ਹੋ ਕੇ ਆਪਾਂ ਸਮਾਜ ਦੀ ਸੇਵਾ 'ਚ ਵੱਧ ਤੋਂ ਵੱਧ ਯੋਗਦਾਨ ਪਾਈਏ, ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਧਰਮ ਹੈ। ਇਨਸਾਨੀਅਤ ਦੀ ਸੇਵਾ ਕਰੀਏ ਔਰ ਖੂਨਦਾਨ ਕਰੀਏ ਵੱਧ ਤੋਂ ਵੱਧ, ਤਾਂ ਕਿ ਕਿਸੇ ਇੱਕ ਮਤਲਬ ਕਿ ਖੂਨ ਦੇ ਕਤਰੇ ਨਾਲ ਕਿਸੇ ਦੀ ਜਾਨ ਬਚਾ ਸਕੀਏ, ਕਿਸੇ ਦੀ ਸਹਾਇਤਾ ਕਰ ਸਕੀਏ, ਕਿਸੇ ਦੀ ਮਦਦ ਕਰ ਸਕੀਏ। ਔਰ ਖਾਸ ਕਰਕੇ ਮੈਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਜਿੱਥੇ ਖੂਨਦਾਨ ਕਰਦੇ ਉੱਥੇ ਆਪਾਂ ਅੰਗਦਾਨ ਵੀ ਜ਼ਰੂਰ ਕਰੀਏ। ਔਰ ਪ੍ਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਔਰ ਉਹ ਜਿਹੜਾ ਆਪਣਾ ਅੰਗ ਆ ਕਿਸੇ ਨਾ ਕਿਸੇ ਦੇ ਕੰਮ ਆ ਸਕੇ, ਤਾਂ ਕਿ ਆਪਾਂ ਮਰ ਕੇ ਵੀ ਜੀ ਸਕੀਏ, ਆਪਾਂ ਜਿਉਂਦੇ ਰਹਿ ਸਕੀਏ। ਜੇ ਕਿਸੇ ਦੇ ਕੰਮ ਆਵੇ ਤੇ ਉਹ ਹਮੇਸ਼ਾ ਵਾਸਤੇ ਯਾਦ ਰੱਖੂਗਾ ਵੀ ਮੈਨੂੰ ਫਲਾਣੇ ਦਾ ਅੰਗ ਮਿਲਿਆ ਸੀ ਤੇ ਮੈਂ ਅੱਜ ਤੰਦਰੁਸਤ ਹੋ ਗਿਆ, ਅੱਜ ਮੈਂ ਚੱਲਦਾ ਫਿਰਦਾ ਹੋ ਗਿਆ। ਤੇ ਖਾਸ ਕਰਕੇ ਇੱਕ ਹੋਰ ਵੀ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਜਿਹੜਾ ਲੁਧਿਆਣਾ ਸ਼ਹਿਰ ਹੈ ਔਰ ਇੰਡਸਟਰੀ ਸ਼ਹਿਰ ਆ, ਇੰਡਸਟਰੀ ਪੋਲੂਸ਼ਨ ਮਤਲਬ ਕਿ ਕਰਕੇ ਪੋਲੂਸ਼ਨ ਹੋ ਗਿਆ ਬਹੁਤ ਜ਼ਿਆਦਾ, ਵਾਹੀਕਲ ਕਰਕੇ ਬਹੁਤ ਜ਼ਿਆਦਾ ਪੋਲੂਸ਼ਨ ਹੋ ਗਿਆ। ਨਾ ਆਪਾਂ ਇੰਡਸਟਰੀ ਬੰਦ ਕਰ ਸਕਦੇ, ਨਾ ਆਪਾਂ ਵਾਹੀਕਲ ਬੰਦ ਕਰ ਸਕਦੇ, ਕਿਉਂਕਿ ਆਪਣਾ ਤਰੱਕੀ ਦਾ ਸਾਧਨ ਹੈ ਔਰ ਰੋਟੀ ਰੋਜੀ ਦਾ ਸਾਧਨ ਆ। ਤੇ ਪਰ ਉਹਦੇ ਵਾਸਤੇ ਬਦਲ ਜ਼ਰੂਰ ਆ, ਆਪਾਂ ਵੱਧ ਤੋਂ ਵੱਧ ਦਰਖਤ ਲਾ ਲਈਏ ਤਾਂ ਕਿ ਜਿੰਨਾ ਪੋਲੂਸ਼ਨ ਹੋ ਰਿਹਾ ਅੱਜ, ਜਿੰਨੀਆਂ ਬਿਮਾਰੀਆਂ ਵੱਧ ਰਹੀਆਂ, ਉਹਨਾਂ ਤੋਂ ਆਪਾਂ ਨਿਜਾਤ ਪਾ ਸਕੀਏ। ਕਿਉਂਕਿ ਜਿੱਥੇ ਆਪਾਂ ਆਪਣੇ ਸਾਫ਼ ਸੁਥਰਾ ਹਵਾ ਮਿਲੂਗੀ, ਆਕਸੀਜਨ ਮਿਲੂਗੀ, ਉੱਥੇ ਆਪਾਂ ਬਿਮਾਰੀਆਂ ਤੋਂ ਬਚ ਸਕਾਂਗੇ, ਤੰਦਰੁਸਤ ਵੀ ਰਵਾਂਗੇ ਤੇ ਉਹ ਸਮਾਜ ਦੀ ਸੇਵਾ ਕਰ ਸਕਾਂਗੇ। ਆਮ ਆਦਮੀ ਪਾਰਟੀ ਸਰਕਾਰ ਹੈ, ਸਾਹਿਬ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੇ ਨਾਮ ਤੇ ਭਗਤ ਸਿੰਘ ਹਰਿਆਵਲ ਲਹਿਰ ਚਲਾ ਕੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਇਹ ਉਪਰਾਲਾ ਕੀਤਾ ਵਾ ਤੇ ਅੱਜ ਲੋਕ ਇਸ ਪਾਸੇ ਨੂੰ ਅਵੇਅਰ ਹੋਏ ਨੇ। ਔਰ ਅੱਜ ਜ਼ਰੂਰਤ ਆ ਸਾਨੂੰ ਹੋਰ, ਕਿਉਂਕਿ ਆਪਾਂ ਦਰਖਤ ਲਾ ਜ਼ਰੂਰ ਦਿੰਦੇ ਆ, ਬਹੁਤ ਸਮਾਜ ਸੇਵੀ ਸੰਸਥਾ ਦਰਖਤ ਲਾਉਂਦੀਆਂ ਨੇ, ਪਰ ਪਾਲਣ ਵਾਸਤੇ ਥੋੜ੍ਹੇ ਜਿਹੇ ਉਪਰਾਲੇ ਦੀ ਲੋੜ ਆ ਵੀ ਆਪਾਂ ਚਾਹੇ ਪੰਜ ਸੌ ਦਰਖਤ ਲਾਉਣਾ ਵਾ, ਪੰਜਾਹ ਦਰਖਤ ਹੀ ਲਾਈਏ ਜੀ, ਪਾਲੀਏ ਜ਼ਰੂਰ, ਉਹਨੂੰ ਸਾਂਭ ਸਾਂਭ ਸੰਭਾਲ ਜ਼ਰੂਰ ਕਰੀਏ। ਖਾਸ ਕਰਕੇ ਮੈਂ ਬਜ਼ੁਰਗਾਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਖੁਰਾਕ ਖਿਲਾ ਕੇ ਉਹਨੂੰ ਤੰਦਰੁਸਤ ਰੱਖਣ ਵਾਸਤੇ ਪਾਲਦੇ ਪੋਸਦੇ ਹਾਂ, ਤੇ ਉਹਨਾਂ ਦੀ ਸਾਫ਼ ਸੁਥਰੀ ਆਕਸੀਜਨ ਵਾਸਤੇ ਵੀ ਇੱਕ ਜ਼ਰੂਰ ਆਪਣੇ ਘਰ ਦੇ ਅੱਗੇ ਵੈਸੇ ਤਾਂ ਇੱਕ ਮਤਲਬ ਕਿ ਮੈਂਬਰ ਇੱਕ ਦਰਖਤ ਜ਼ਰੂਰ ਲਾਵੇ, ਪਰ ਜੇ ਇੱਕ ਨਹੀਂ ਲਾ ਸਕਦਾ, ਇੱਕ ਦਰਖਤ ਘਰ ਦੇ ਅੱਗੇ ਜ਼ਰੂਰ ਇੱਕ ਤੇ ਲੱਗਿਆ ਹੋਵੇ ਤਾਂ ਕਿ ਸਾਫ਼ ਸੁਥਰੀ ਆਕਸੀਜਨ ਮਿਲ ਸਕੇ, ਆਪਾਂ ਬਿਮਾਰੀਆਂ ਤੋਂ ਬਚ ਸਕੀਏ, ਲੁਧਿਆਣੇ ਨੂੰ ਸਾਫ਼ ਸੁਥਰਾ ਰੱਖ ਸਕੀਏ। ਜੋ ਮਾਨ ਸਾਹਿਬ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਬਹੁਤ ਬਹੁਤ ਧੰਨਵਾਦ।
ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮ ਕਰਦੀ ਰਹਿੰਦੀ ਹੈ, ਕਿਉਂਕਿ ਮੈਨੂੰ ਐਜ਼ ਏ ਐਮਐਲਏ ਇਹਨਾਂ 'ਚ ਸ਼ਾਮਲ ਹੋਣ ਦਾ ਕਈ ਵਾਰੀ ਮੌਕਾ ਮਿਲਿਆ। ਜਿੱਥੇ ਧਰਮ ਦਾ ਪ੍ਰਚਾਰ ਕਰਦੇ ਨੇ, ਕੀਰਤਨ ਦਰਬਾਰ ਹਰ ਸਾਲ ਹੁੰਦਾ ਹੈ, ਉੱਥੇ ਅੱਜ blood donation camp 'ਚ ਆਉਣ ਦਾ ਮੌਕਾ ਮਿਲਿਆ। ਸਪੈਸ਼ਲੀ ਗੁਰਵਿੰਦਰ ਸਿੰਘ ਜੀ, ਜਿਹੜੇ ਮੇਰੇ ਖਿਆਲ ਇਸ society ਦੇ ਹੈੱਡ ਨੇ, ਬੜਾ ਹੈਰਾਨੀਜਨਕ ਅ, ਇਹਨਾਂ ਵੱਲੋਂ ਮੈਨੂੰ ਜਿਹੜੀ ਗੱਲ ਸੁਣਨ ਨੂੰ ਮਿਲੀ, ਕਿਉਂਕਿ ਮੈਂ ਅਕਸਰ ਪੁੱਛ ਰਿਹਾ ਸੀਗਾ ਸਾਰਿਆਂ ਨੂੰ ਵੀ ਤੁਸੀਂ ਕਿੰਨੀ ਵਾਰੀ ਬਲੱਡ ਡੋਨੇਟ ਕਰ ਰਹੇ ਹੋ, ਤੇ ਇੱਕ ਸਾਡੇ ਦੋਸਤ ਨੇ, ਉਹ ਕਹਿੰਦਾ ਮੈਂ ਸੱਠ ਵਾਰੀ ਦੇ ਚੁੱਕਿਆ, ਮਤਲਬ ਇਨ ਐਵਰੀ ਈਅਰ ਚਾਰ ਵਾਰੀ ਮੈਂ ਖੂਨ ਦੇਣਾ, ਤਿੰਨ ਮਹੀਨੇ 'ਚ ਇੱਕ ਵਾਰੀ। ਤੇ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਮੈਂ ਇੱਕ ਸੌ ਬਾਰਾਂ ਵਾਰੀ ਦੇ ਚੁੱਕਿਆ, ਇੱਕ ਸੌ ਤੇਰ੍ਹਵੀਂ ਵਾਰੀ ਮੈਂ ਅੱਜ ਦੇ। ਮੈਂ ਇਹਨਾਂ ਨੂੰ ਸਲੂਟ ਕਰਦਾ, ਨਮਨ ਕਰਦਾ। ਔਰ ਇਹੋ ਜਿਹੇ ਲੋਕ, ਇਹੋ ਜਿਹੇ ਨੌਜਵਾਨ ਜਿਹੜੇ ਇਹ ਸੁਸਾਇਟੀਆਂ ਚਲਾਉਂਦੇ ਆ, ਇਹ ਸਾਡੇ ਨੌਜਵਾਨਾਂ ਵਾਸਤੇ ਇੱਕ ਰੋਲ ਮਾਡਲ ਨੇ। ਜਿੱਥੇ ਸਾਡਾ ਨੌਜਵਾਨ ਕਲੱਬਾਂ 'ਚ ਜਾਂ ਨਸ਼ਿਆਂ 'ਚ ਘਿਰਦਾ ਜਾ ਰਿਹਾ, ਉੱਥੇ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਜਿੱਥੇ ਧਰਮ ਦੀ ਧਵਜਾ ਚੱਕੀ ਹੈ, ਉਹਦੇ ਨਾਲ ਨਾਲ ਆ ਲੋਕਾਂ ਦੀ ਸੇਵਾ ਕਰਨ ਦਾ ਜ਼ਿੰਮਾ ਚੱਕਿਆ, ਕਿਉਂਕਿ ਖੂਨਦਾਨ ਤੋਂ ਉੱਪਰ ਕੋਈ ਵੱਡਾ ਦਾਨ ਨਹੀਂ ਹੈ। ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਵੇ, ਇਸ ਤੋਂ ਉੱਪਰ ਕੋਈ ਪਰੋਪਕਾਰ ਨਹੀਂ ਹੈ। ਔਰ ਮੈਨੂੰ ਬੜਾ ਚੰਗਾ ਲੱਗਿਆ ਅੱਜ ਇੱਥੇ ਆ ਕੇ, ਕਿਉਂਕਿ ਮੈਨੂੰ ਅਕਸਰ ਬੜੀ ਜਗ੍ਹਾ ਤੇ blood donation camp 'ਤੇ ਜਾਣ ਦਾ ਮੌਕਾ ਮਿਲਦਾ ਹੈ, ਲੇਕਿਨ ਜਿਹੜੇ ਸੰਸਥਾਪਕ ਹੁੰਦੇ ਆ, ਜਿਹੜੇ society ਦੇ ਹੈੱਡ ਹੁੰਦੇ ਆ, ਉਹ ਕਦੀ ਆਪਣਾ ਖੂਨ ਡੋਨੇਟ ਨਹੀਂ ਕਰਦੇ, ਸਿਰਫ ਮਾਈਲੇਜ ਲੈਂਦੇ ਆ। ਬਟ ਇਹ ਇੱਕ ਸੌ ਤੇਰ੍ਹਵੀਂ ਵਾਰੀ ਹੈ, ਇਹ ਐਗਜ਼ਾਮਪਲ ਹੈ। ਔਰ ਅੱਜ ਤੋਂ ਬਾਅਦ ਮੈਨੂੰ ਕਿਤੇ ਵੀ ਜਾਣ ਦਾ ਮੌਕਾ ਮਿਲਿਆ ਤੇ ਮੈਂ ਉੱਥੇ ਇਹਨਾਂ ਦੀ ਗੱਲ ਜ਼ਰੂਰ ਕਰਾਂਗਾ। ਔਰ ਮੈਂ ਅਗੇਨ ਤਾਰੀਫ ਕਰਦਾ ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ ਦੀ। ਮੇਰੇ ਨਾਲ ਇਸ ਵਾਰਡ ਦੇ ਵਿੱਚੋਂ ਮੋਨੂ ਜੀ ਨੇ, ਛਾਬੜਾ ਜੀ ਨੇ, ਕੋਮਲ ਜੀ ਨੇ, ਸੰਧੂ ਸਾਹਿਬ ਨੇ। ਮੈਂ ਸਾਰਿਆਂ ਦਾ ਜਿੱਥੇ ਅਹ, ਧੰਨਵਾਦ ਵੀ ਕਰਦਾ, ਉਮੀਦ ਕਰਦਾ ਕਿ ਇਹ society ਇੱਦਾਂ ਹੀ ਸੇਵਾ ਦੇ ਕੰਮ ਕਰਦੀ ਰਹੇਗੀ ਔਰ ਸਾਨੂੰ ਆਪਣੇ ਭਰਾਵਾਂ ਨੂੰ ਆਪਣੇ ਚਰਨਾਂ 'ਚ ਬੁਲਾਉਂਦੀ ਰਹੇਗੀ। ਧੰਨਵਾਦ।
ਸੂਬੇ ਦੇ ਨਸ਼ੇ ਦੀ ਸਮੱਸਿਆ ਜਿਹੜੀ ਜਿਉਂ ਦੀ ਤਿਉਂ ਬਣੀ ਹੋਈ ਹੈ, ਕੀ ਕਹਿਣਾ?
ਅੱਜ ਬੜੇ ਨੌਜਵਾਨਾਂ ਨੂੰ ਦੇਖ ਕੇ ਨਾ ਬੜਾ ਚੰਗਾ ਲੱਗ ਰਿਹਾ ਹੈ ਜਿਹੜੇ ਬਲੱਡ ਡੋਨੇਟ ਕਰ ਰਹੇ ਹੈ। ਜੇ ਸਾਡੇ ਇਹੋ ਜਿਹੇ ਸਾਥੀ ਹਰ ਗਲੀ ਮੁਹੱਲੇ 'ਚ ਮਾਤਾ ਰਾਣੀ ਮਾਂ ਮਤਲਬ ਇਹੋ ਜਿਹੇ ਬੱਚੇ ਪੈਦਾ ਕਰਦੇ ਹੋਏ, ਤੇ ਮੇਰਾ ਖਿਆਲ ਹੈ ਕਿ ਨਸ਼ੇ ਵਾਸਤੇ ਕਿਸੇ ਪੁਲਿਸ ਦੀ ਲੋੜ ਨਹੀਂ ਹੈ, ਕਿਸੇ ਹੋਰ ਦੀ ਲੋੜ ਨਹੀਂ ਹੈ। ਜਿਹੜਾ ਕੰਮ ਇਹ ਕਰ ਰਹੇ ਹੈ, ਉਹੋ ਜਿਹੇ ਕੰਮ ਨੌਜਵਾਨ ਕਰਨਗੇ ਤੇ ਨਸ਼ਾ ਖਤਮ ਹੋ ਜਾਏਗਾ। ਬਾਕੀ ਜਿਹੜੀ ਗੱਲ ਰਹਿ ਗਈ, ਨਸ਼ਾ ਪਿਛਲੇ ਢਾਈ ਸਾਲਾਂ 'ਚ ਬਹੁਤ ਜ਼ਿਆਦਾ ਵੱਧ ਗਿਆ ਔਰ ਸਰਕਾਰ ਜਿਹੜੀ ਹੈ ਉਹਦਾ ਕੋਈ ਕੰਟਰੋਲ ਨਹੀਂ ਹੈ ਔਰ ਪੰਜਾਬ ਦੀ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਹੈ ਬੇਲਗਾਮ ਹੋ ਚੁੱਕੀ ਹੈ। ਔਰ ਅਸੀਂ ਪਿੱਛੇ ਧਰਨਾ ਵੀ ਲਗਾਇਆ ਸੀ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਹਨਾਂ ਇਸ਼ੂਜ਼ ਨੂੰ ਲੈ ਕੇ, ਲੇਕਿਨ ਅ, ਸਾਡੇ ਸੀਐਮ ਸਾਹਿਬ ਦਾ ਇੱਕੋ ਹੀ ਮਕਸਦ ਹੈ ਕਿ ਓਪੋਜੀਸ਼ਨ ਵਾਲਿਆਂ ਵਾਸਤੇ ਮਾੜਾ ਬੋਲਣਾ, ਚੁਟਕਲੇ ਸੁਣਾਉਣਾ, ਉਹ ਗੰਭੀਰ ਨਹੀਂ ਹੈ। ਔਰ ਅਸੀਂ ਅ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਸਦਬੁੱਧ ਸਦਬੁੱਧੀ ਬਖਸ਼ਣ ਤਾਂ ਕਿ ਪੰਜਾਬ ਦੇ ਨੌਜਵਾਨਾਂ ਦਾ ਭਲਾ ਹੋ ਸਕੇ। Thank you.
ਹਾਂਜੀ ਰੰਧਾਵਾ ਸਾਹਿਬ, ਅੱਜ ਸ਼ਕਤੀ ਯੂਥ society ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵਾਰਡ ਨੰਬਰ ਨੌਂ ਹੁੰਦਾ ਸੀ, ਹੁਣ ਗਿਆਰਾਂ ਹੋ ਗਿਆ। ਸੱਤ ਸਾਲ ਹੋ ਗਏ ਮੈਨੂੰ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਹੋਏ, ਜਿਹਦੇ ਵਿੱਚ ਸਾਡੇ ਗੋਲਡੀ ਵੀਰ ਜੀ, ਸ਼ਿਵ ਜੀ, ਰਾਜੂ ਜੀ, ਇਹ ਬਹੁਤ ਵਧੀਆ ਕੰਮ ਕਰਦੇ ਨੇ ਹਮੇਸ਼ਾ। ਤੇ ਜਿਹੜੀ ਸ਼ਕਤੀ welfare society ਹੈ, ਮੈਂ ਇਹਨਾਂ ਦੇ ਨਾਲ ਹਮੇਸ਼ਾ ਖੜਾ ਹਾਂ। ਔਰ ਇਹ ਬਹੁਤ ਵਧੀਆ, ਜਿਵੇਂ ਕਿ ਅੱਜ ਖੂਨ ਦਾਨ ਕੈਂਪ ਲਾਇਆ, ਇਹ ਕੀਰਤਨ ਦਰਬਾਰ ਕਰਾਉਂਦੇ ਆ। ਇਹੋ ਜਿਹੇ ਕੰਮ ਹਰ ਬੰਦੇ ਨੂੰ ਕਰਨੇ ਚਾਹੀਦੇ ਆ, ਕਿਉਂਕਿ ਜਿਹੜਾ ਕਿ ਸਮਾਜ ਦੇ ਨਾਲ ਜੁੜੇ ਰਹਿਣ, ਹਰ ਬੰਦਾ ਸਮਾਜ ਦੇ ਨਾਲ ਜੁੜਿਆ ਰਹੇ। ਔਰ ਇਸੇ ਤਰ੍ਹਾਂ ਇਹਨਾਂ ਦਾ ਹੌਸਲਾ ਅਫਜ਼ਾਈ ਅਸੀਂ ਕਰਦੇ ਰਹਾਂਗੇ। ਜਿੱਥੇ ਇਹਨਾਂ ਨੂੰ ਸਾਡੀ ਜ਼ਰੂਰਤ ਹੋਏਗੀ, ਇਹਨਾਂ ਦੇ ਨਾਲ ਖਲੋਤੇ।
ਭਾਜੀ, ਸਾਡੀ society ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਗਿਆਰ੍ਹਵਾਂ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਜੀ। ਮੈਂ ਆਏ ਹੋਏ ਨੌਜਵਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਇੰਨੇ ਕੈਂਪ ਹੋਣ ਦੇ ਬਾਵਜੂਦ ਵੀ ਸਾਡੇ ਕੈਂਪ 'ਚ ਆ ਕੇ ਸਾਡਾ ਸਾਥ ਦਿੱਤਾ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਨੌਜਵਾਨ ਪੀੜ੍ਹੀ ਨੂੰ ਇਹੀ ਉਮੀਦ ਹੈ, ਨੂੰ ਅਪੀਲ ਹੈਗੀ ਹੈ ਕਿ ਨਸ਼ਿਆਂ ਨੂੰ ਛੱਡ ਕੇ ਸਾਡੇ ਵਰਗੇ ਜਿੰਨੀਆਂ ਐਨ ਜੀ ਓ ਹੈਗੀਆਂ, ਉਹਨਾਂ ਸਾਰੀ ਐਨ ਜੀ ਓ ਨਾਲ ਮਿਲ ਕੇ ਇੱਦਾਂ ਦੇ ਉਹਨਾਂ ਕੈਂਪ ਕੈਂਪਾਂ ਦੇ ਵਿੱਚ ਜਾਂ ਧਾਰਮਿਕ ਕੰਮਾਂ ਦੇ ਵਿੱਚ ਸਹਿਯੋਗ ਦਿਆ ਕਰਨ।